ਛੋਟਕ ਸੋ ਬਹਿਣ ਸੋਈ ਦੀ ਬਾਣ ਤਿਉ ਧਾਦੇ ਜੇ ਵਿਹਾ ਪੁੱਤ ਪਰਵਾਣ ਜਿਨ ਬਾਸ਼ਕ ਨੇਤਰੈ ਕਤਿਆ ਕਰਨੇ ਹੀ ਤਾਣ ਜਿਨ ਸਮੁੰਦ ਵਿਰੋਲਿਆ ਕਰ ਮੇਰ ਮਧਾਣ ਚੌਦਾਰਤਨ ਨਿਕਾਲਿਆਨ ਕੀਤੋ ਨਚਾਣਾਣ ਕੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਣ ਧਨਖ ਚੜਾਇਓ ਸਤ ਦਾ ਜਸ ਹੰਦਾ ਬਾਣ ਕਲ ਵਿੱਚ ਤੂੰ ਅੰਧਾਰ ਸ ਝੜਿਆ ਰਹਿ ਫਾਣ ਸਤੋਂ ਖੇਤ ਜਮਾਇਓ ਸਤੋਂ ਸ਼ਾਵਾਂਣ ਨਿਤਰ ਸੋਈ ਤੇਰੀ ਕਿਉ ਮੈਦਾ ਖਾਣ ਚਾਰੇ ਕੁੰਡਾਂ ਸੁਜੀ ਉਸ ਮਨ ਮੈਂ ਸ਼ਬਦ ਪਰਵਾਣ ਆਵਾ ਗੋਣ ਨਿਵਾਰਿਓ ਕਰਨਦਰ ਨੀਸ਼ਾਣ ਉਹ ਤੜਿਆ ਉਤਾਰ ਲੈ ਸੋ ਪੁਰਖ ਸੁ ਜਾਣ ਚਤਖੜਵਾ ਨਾ ਡੋਲੇ ਪਰਬਤ ਮੇਰਾਣ ਜਾਣੇ ਬਿਰთა ਜੀ ਕੀ ਜਾਣੀ ਹੂੰ ਜਾਣ ਕਿਆ ਸਾਲਾਹੀ ਸੱਚੇ ਪਾਤਸ਼ਾ ਜਾਂ ਤੂੰ ਸੁਘੜ ਸੁ ਜਾਣ ਦਾਨ ਦੇ ਸਤਗੁਰ ਭਾਵਸੀ ਸੋ ਸੱਤੇ ਦਾਨ ਨਾਨਕ ਹੰਦਾ ਛਤਰ ਸਿਰ ਪੰਮਤ ਹੈਰਾਨ ਸੋ ਟਿਕਾ ਸੋ ਬੈਣਾ ਸੋਈ ਦੀ ਬਾਣ ਪਿਉ ਦਾਦੇ ਜੇ ਵਿਹਾ ਪੋਤਾ ਤਰਵਾਣ ਧੰ ਧੰ ਰਾਮਦਾਸ ਗੁਰ ਜਿਨ ਸਿਰ ਆ ਤਿਨੇ ਸਵਾਰਿਆ ਪੂਰੀ ਹੋਈ ਕਰਮਾਤ ਆਪ ਸਿਰਜਣਹਾਰੇ ਤਾਰਿਆ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨੰਸ਼ਕਾਰਿਆ ਟਲਤਾ ਅਤੋਲ ਤੂੰ ਤੇਰਾ ਅੰਤ ਨ ਪਾਰ ਆਵਾਰਿਆ ਜਿੰਨੀ ਤੂੰ ਸੇਵਿਆ ਪਾਉ ਕਰ ਸੇ ਤੁਧ ਪਾਰ ਉਤਾਰਿਆ ਲਬ ਲੋਭ ਕਾਮ ਕ્રોਧ ਮੋ ਮਾਰ ਕੱਢੇ ਤੁਸ ਸੋ ਪਰਵਾਰਿਆ ਤਨ ਸੋ ਤੇਰਾ ਥਾਨ ਹੈ ਸਤ ਤੇਰਾ ਪੈਸ਼ ਕਰਿਆ ਮਾਨਕ ਤੂੰ ਲੈਣਾ ਤੂੰ ਹੈ ਗੁਰ ਅਮਰਤੂ ਵਿਚਾਰਿਆ ਗੁਰ ਡਠਾ ਤਾਂ ਮਨ ਸਾਧਾਰਿਆ ਚਾਰੇ ਜਾਗੇ ਚਹੁ ਜੁਗੀ ਪੰਜਾਇਨਾ ਤੇ ਹੋ ਆਪੀ ਨਾ ਆਪ ਸਜਿਓ ਆਪੇ ਹੀ ਥੰਮ ਖਲੋ ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋ ਸਭ ਉਮਤ ਆਉਣ ਜਾਵਣੀ ਅੱਪੇ ਹੀ ਨਵਾਂ ਨਿਰੋਆ ਤਖਤ ਬੈਠਾ ਅਰਜਨ ਗੁਰੂ ਸਤ ਗੁਰ ਕਾ ਖਿਵੈ ਚੰਦੋਆ ਉਗਮਣੋ ਤੇ ਆਥਵਣੋ ਚੌ ਚੱਕੀ ਤੀਆਂ ਨ ਲੋਆ ਜਿਨੀ ਗੁਰੂ ਨਾ ਸੇਵਿਓ ਮਨ ਮੁਖਾਂ ਪਿਆ ਮੋਆ ਦੂਣੀ ਚੌਣੀ ਕਰਾਮਾਤ ਸੱਚੇ ਕਾ ਸੱਚਾ ਟੋਆ ਚਾਰੇ ਜਾਗੇ ਚੌ ਜੁਗੀ ਪੰਚਾਇਣ ਅੱਤੇ ਹੋਆ RAMKALI ਬਾਣੀ ਭਗਤਾਂ ਕੀ ਕਬੀਰ ਜੀਓ ਇੱਕ ਓੰਕਾਰ ਸਤਗੁਰ ਪ੍ਰਸਾਦ ਕਾयां ਕਲਾਲਨ ਲਹਨ ਮੇਲੋਂ ਗੁਰ ਕਾ ਸ਼ਬਦ ਗੁਰ ਤੀਨ ਰੇ ਤ੍ਰਿਸ਼ਨਾ ਕਾਮ ਕ્રોਧ ਮਦ ਮਤਸਰ ਟਾਟ ਕਾਟ ਕਸ ਦੀਨ ਰੇ ਕੋਈ ਹੈ ਰੇ ਸੰਤ ਸਹਜ ਸੁਖ ਅੰਤਰ ਜਾ ਕੋ ਜਪ ਤਪ ਦਿਉ ਦਲਾਲੀ ਰੇ ਏਕ ਬੂੰਦ ਭਰ ਤਨ ਮਨ ਦੇਵੋ ਜੋ ਮਦ ਦੇ ਕਲਾਲੀ ਰੇ ਰਹਾ ਭਵਨ ਚਤੁਰਦਸ ਭਰਤੀ ਕੀਨੀ ਬ੍ਰਹਮ ਅਗਨ ਤਨ ਜਾਰੀ ਰੇ ਮੁਦਰਾ ਮਦ ਸਹਜ ਥਨ ਲਾਗੀ ਸੁਖ ਮਨ ਪੋਚ ਨਹਾਰੀ ਰੇ ਤੀਰਥ ਬਰਤ ਨੀਮ ਸਤ ਸੰਜਮ ਰਾਵਸਾਸ ਗੈ ਨਾਏ ਦਿਓ ਰੇ ਸੁਰਤ ਤਿਆਲ ਸੁਧਾਰਸ ਅੰਮ੍ਰਿਤ ਇਹ ਮਹਾਰਸ ਪਿਓ ਰੇ ਨਿਝਰ ਥਾਰ ਚੋਐਤ ਨਿਰਮਲ ਇਹ ਰਸ ਮਨੁਵਾਰ ਤੋਰੇ ਕਹ ਕਬੀਰ ਸਗਲੇ ਮਦਸ਼ੂਛ ਇਹ ਹੈ ਮਹਾਰਸ ਸਚ ਰੇ ਗੁੜ ਕਰ ਗਿਆਨ ਧਿਆਨ ਕਰ ਮਉਵਾ ਉਹ 파ਠੀ ਮਨਸਾਰ ਸੁਖਮਨ ਨਾਰੀ ਸਹਿਜ ਸਮਾਨੀ ਪੀਵੇ ਪੀਵਨਹਾਰਾ ਔਧੂ ਮੇਰਾ ਮਨ ਮਤਵਾਰਾ ਉਨ ਮਦ ਚੜਹਾ ਮਦਨ ਰਸ ਚਾਖਿਆ ਤ੍ਰਿਭਵਨ ਭਇਆ ਉਜਿਆਰਾ ਰਹਾ ਦੋਇਪੁਰ ਜੋਰ ਰਸਾਈ 파ਠੀ ਪੀਓ ਮਾ ਰਸ ਭਾਰੀ ਕਾਮ ਕ੍ਰੋਧ ਦੋਏ ਕੀਏ ਜਲੇਤਾ ਛੂਟ ਗਈ ਸੰਸਾਰੀ ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਿਤ ਸਤ ਗੁਰ ਤੇ ਸੁਧ ਪਾਈ ਦਾਸ ਕਬੀਰ ਪਾਸ ਮਦ ਮਾਤਾ ਉਚਕ ਨਾ ਕਬ ਹੂ ਜਾਈ ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ ਨਾ ਤੁਮ ਡੋਲੋ ਨਾ ਹਮ ਗਿਰਤੇ ਰਖ ਲੀਨੀ ਹਰ ਮੇਰੀ ਅਬ ਤਬ ਜਬ ਕਬ ਤੂੰ ਹੀ ਤੂੰ ਹੀ ਥਮ ਤੋ ਪ੍ਰਸਾਦ ਸੁਖੀ ਸਦੀ ਰਹਾਓ ਤੋਰੇ ਪ੍ਰੋਸੇ ਮਗਰ ਬਸਿਓ ਮੇਰੇ ਤਨ ਕੀ ਤਪਤ ਦੁਜਾਈ ਪਹਿਲੇ ਦਰਸ਼ਨ ਮਗਰ ਪਾਇਓ ਸੋਨ ਕਾਸ਼ੀ ਬਸੇ ਆਈ ਜੈਸਾ ਮਗਰ ਤੈਸੀ ਕਾਂਸ਼ੀ ਹਮ ਏਕ ਕਰ ਜਾਨੀ ਹਮ ਨਿਰਧਨ ਜਿਉ ਏ ਤਨ ਪਾਇਆ ਮਰਤੇ ਫੂਟ ਗੁਮਾਨੀ ਕਰੇ ਗੁਮਾਨ ਚੁਬੈ ਤਿਸ ਸੂਣਾ ਕੋ ਕੱਢਨ ਕੋ ਨਹੀਂ ਅਜੈ ਸੋ ਚੋਬ ਕੋ ਬਿਲ ਬਿਲਾਤੇ ਨਰਕੇ ਕੋਰ ਪਚਾਹੀ ਕਮਨ ਨਰਕ ਕਿਆ ਸੁਰਗ ਵਿਚਾਰ ਸੰਤਨ ਦੋ ਰਾਦੇ ਹਮ ਕਾਹੂ ਕੀ ਕਾਣ ਕੱਢਤੇ ਆਪਣੇ ਗੁਰ ਪ੍ਰਸਾਦੇ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰਿੰਗ ਪਾਣੀ ਰਾਮ ਕਬੀਰਾ ਏਕ ਪੈ ਹੈ ਕੋਈ ਨਾ ਸਕੈ ਪਛਾਨੀ ਸੰਤਾ ਮਨੋ ਦੂਤਾ ਡਾਨੋ ਏ ਕੁਟਵਾਰੀ ਮੇਰੀ ਦਿਵਸ ਰੈਨ ਤੇਰੇ ਪਾਉ ਪਲੋਸੋ ਕੇਸ ਚਵਰ ਕਰ ਫੇਰੀ ਹਮ ਕੂਕਰ ਤੇਰੇ ਦਰਬਾਰ ਤਉ ਕਹਿ ਆਗੇ ਬਦਨ ਪਸਾਰ ਰਹਾਉ ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋ ਮਿਟਿਆ ਨਾ ਜਾਈ ਤੇਰੇ ਦਵਾਰੇ ਤੁਨ ਸਹਿਜ ਕੀ ਮਾਥੇ ਮੇਰੇ ਦਗਾਈ ਦਾਗੇ ਹੋਏ ਸੁਰਨ ਮੈਂ ਜੂਜੈ ਬਿਨ ਦਾਗੇ ਭਗ ਜਾਈ ਸਾਧੂ ਹੋਏ ਸੋ ਭਗਤ ਪਛਾਨੈ ਹਾਰ ਲੈ ਖਜ਼ਾਨੇ ਪਾਈ ਕੋਠਰੇ ਮੈਂ ਕੋਠਰੀ ਪਰਮ ਕੋਠੀ ਵਿਚਾਰ ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਰ ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ ਅੰਮ੍ਰਿਤ ਰਸ ਜਿਨ ਪਾਇਆ ਫਿਰ ਤਾ ਆਕਾਸ਼ੋ ਹਗ ਜੇ ਮੁਖ ਬੇਦ ਗਾਇਤਰੀ ਨਿਕਸਾ ਸੋ ਕਿਉ ਬ੍ਰਹਮਨ ਬਿਸਰ ਕਰੇ ਜਾ ਕੇ ਪਾਏ ਜਗਤ ਸਭ ਲਾਗੈ ਸੋ ਕਿਉ ਪੰਡਿਤ ਹਰ ਨਾ ਕਹੈ ਕਾਹੇ ਮੇਰੇ ਬੰਮਨ ਹਰ ਨਾ ਕਹੈ राम न बोले पांडे दोजक भरैं राव आप तन ऊच नीच कर भोजन ठठे कर्म कर उदर भरैं चौद समावस राज राज माँगे कर दीप कुलै कूप परैं तू ब्राह्मण मैं काशीक जुला मोह तोहे बराबरी कैसे त कै बने ਹੰਰੇ RAM ਨਾਮ ਕੈ ਉਗਰੇ ਬੇਦ ਤਰੋਸੇ ਪਾਂਡੇ ਡੂਬ ਮਰੇ ਤਰ ਵਰ ਏਕ ਅਨੰਤ ਡਾਰ ਸ਼ਾਖਾ ਪੋਪ ਪਤ ਰਸ ਫਰੀਆ ਇਹ ਅੰਮ੍ਰਿਤ ਕੀ ਬਾੜੀ ਹੈ ਰੇ ਤਿੰਨ ਹਰ ਪੂਰੇ ਕਰੀਆ ਜਾਣੀ ਜਾਣੀ ਰੇ ਰਾਜਾ RAM ਕੀ ਕਹਾਣੀ ਅੰਤਰ ਜੋਤ RAM ਪਰਗਾਸਾ ਗੁਰਮੁਖ ਬਿਰਲੇ ਜਾਨੀ ਰਹਾ ਪਵਰ ਇਕ ਪੋਪ ਰਸ ਬੀਧਾ 12 ਲੇ ਉਰ ਧਰਿਆ 16 ਮਧੇ ਪਵਨ ਚਕੋ ਰਿਆ ਆਕਾਸ਼ੇ ਫਰਫਰਿਆ ਸਹਿਜ ਸੁਨ ਇਕ ਬਿਰਵਾ ਉਪਜਿਆ ਧਰਤੀ ਜਲ ਹਰ ਸੋਖਿਆ ਕਹਿ ਤਬੀਰ ਹੋਂ ਤਾਕ ਸੇਵਕ ਜਿਨ ਇਹ ਬਿਰਵਾ ਦੇਖਿਆ ਮੁੰਡਾ ਮੁੰਡਿਆ ਕਰ ਛੋੜੀ ਪਤਰਕਾ ਕਰੋ ਵਿਚਾਰ ਰੇ ਖਿੰਠਾ ਇਹ ਤਨ ਸਿਓ ਆਪਣਾ ਨਾਮ ਕਰੋ ਆਧਾਰ ਰੇ ਐਸਾ ਜੋ ਕਮਾਵੋ ਜੋਗੀ ਜਪ ਤਪ ਸੰਜਮ ਗੁਰਮੁਖ ਭੋਗੀ ਰਹਾਉ ਬੁੱਧ ਵਿਭੂਤ ਚੜਾਵੋ ਆਪਣੀ ਸਿੰਗੀ ਸੁਰਤ ਮਿਲਾਈ ਹਰ ਦੈਰਾ ਗੁਸਿਰੋ ਤਨ ਨਗਰੀ ਮਨ ਕੀ ਕਿੰਗੁਰੀ ਬਜਾਈ ਤੰਤ ਤਤ ਲੈ ਹਿਰਦੈ ਰੱਖੋ ਰਹਿ ਨਿਰਾਲਮ ਤਾੜੀ ਕਹਿਤ ਕਬੀਰ ਸੁਨੋ ਰੇ ਸੰਤੋ ਤਰਨ ਦਇਆ ਕਰ ਬਾੜੀ ਤਵਨ ਕਾਜ ਸਿਰਜੇ ਜਗ ਭੀਤਰ ਜਨਮ ਕਮਨ ਫਲ ਪਾਇਆ ਭਵਨਿਤ ਤਰਨ ਤਾਰਨ ਚਿੰਤਾ ਮਨ ਇਕ ਨਿਮਖਨਾ ਇਹ ਮੰਨ ਲਾਇਆ ਗੋਬਿੰਦ ਹਮ ਐਸੇ ਅਪਰਾਧੀ ਜਿਨ ਪ੍ਰਭ ਜਿਉ ਪਿੰਡ ਥਾ ਦੀਆ ਤਿਸ ਕੀ ਭਾਉ ਤਗਤ ਨਹੀਂ ਸਾਧੀ ਰਹਾ ਪਰ ਧਨ ਪਰ ਧਨ ਪਰਤੀ ਨਿੰਦਾ ਪਰ ਅਪਵਾਦ ਨਾ ਛੂਟੈ ਆਵਾਗਮਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੂਟੈ جے کر کٹھا ہوت ہر سنت اک نیمک نکی نو میں پھیراں لمپٹ چور دوت مت وارے تن سنگ سدا بسے را کام کرودมายا مد متسر ایسم پے مو ماہی دایا ترم ار گور کی سیوا اے سپننتر نہیں ਦੀਨ ਦਇਆਲ ਕਿਰਪਾਲ ਦਮਦਰ ਭਗਤ ਬਚਲ ਪੈ ਹਾਰੀ ਕਹਿ ਤਕਬੀਰ ਧੀਰ ਜਨ ਰੱਖੋ ਥਾਰ ਸੇਵਾ ਕਰੂੰ ਤੁਮਹਾਰੀ ਜੇ ਸਿਮਰਨ ਨ ਹੋਏ ਮੁਕਤ ਦੁਆਰ ਜਾਹੇ ਬੈਕੁੰਠ ਨਹੀਂ ਸੰਸਾਰ ਨਿਰਪੋਕ ਹੈ ਘਰ ਬਜਾਵੇਂ ਤੂਰ ਅਨਹਦ ਬਜੈ ਸਦਾ ਭਰਪੂਰ ऐसा सिमर कर मन माहे, बिन सिमरन मुक्त रा सिमरन न मुक्त कर नमस्कार करदय माह फिर फिर तेमन न सिमरन कर तूं के दीपक बांध तरेओ बिन तेल ਸੋ ਦੀਪਕ ਅਮਰ ਕ ਸੰਸਾਰ ਤਾਮ ਕ્રોਧ ਬਿਖ ਤੜੀਲੇ ਮਾਰ ਜੇ ਸਿਮਰਨ ਤੇਰੀ ਗਤ ਹੋਏ ਸੋ ਸਿਮਰਨ ਰਖ ਤਨ ਠਪਰੋਏ ਸੋ ਸਿਮਰਨ ਕਰ ਨਹੀਂ ਰਾਖ ਉਤਾਲ ਗੁਰ ਪ੍ਰਸਾਦੀ ਉਤਰੇ ਪਾਰ ਜੇ ਸਿਮਰਨ ਨਾਹੀ ਤੋਏ ਕਾਨ مند ਸੋਐ ਪਟੰਬਰ ਤਾਨ ਸੇਜ ਸੁਖਾਲੀ ਬਿਗਸੈ ਜੀਉ ਸੋ ਸਿਮਰੰਤੁ ਅਨੰਦਿਨ ਪੀਉ ਜੇ ਸਿਮਰੰਤ ਤੇਰੀ ਜਾਏ ਬਲਾਏ ਜੇ ਸਿਮਰਨ ਤੁਜ ਪੋਹੈ ਨਾ ਮਾਏ ਸਿਮਰ ਸਿਮਰ ਹਰ ਹਰ ਮਨ ਗਾਈਐ ਐ ਸਿਮਰਨ ਸਤਗੁਰ ਤੇ ਪਾਈਐ ਸਦਾ ਸਦਾ ਸਿਮਰ ਦਿਨ ਰਾਤ ਉਠਤ ਬੈਠਤ ਸਾਸ ਬਿਰਾਸ ਜਾਗ ਸੋਏ ਸਿਮਰਨ ਰਸ ਭੋਗ ਹਰ ਸਿਮਰਨ ਪਾਈਐ ਸੰਜੋਗ ਜੇ ਸਿਮਰਨ ਨਹੀਂ ਤੁਜ ਪਾਰ ਸੋ ਸਿਮਰਨ RAM ਨਾਮ ਅਧਾਰ ਕਹ ਕਬੀਰ ਜਾ ਕਾ ਨਹੀਂ ਅੰਤ ਤਿਸਕੇ ਅੱਗੇ ਤੰਤ ਨਾਮੰਤ